Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੁਹਾਡੀ ਹੀ ਡਿਮਾਂਡ ਦੇ ਉੱਤੇ ਬਹੁਤ ਸੋਹਣੇ ਕਾਟਨ ਦੇ ਸੂਟ। ਕਾਫੀ ਮੈਨੂੰ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਵੀ ਕਾਟਨ ਦੇ ਦੁਪੱਟਾ ਸੂਟ ਲੈ ਕੇ ਆਓ ਬਹੁਤ ਹੀ ਘੱਟ ਪ੍ਰਾਈਸ ਤੇ। ਆਪਾਂ ਘੱਟ ਪ੍ਰਾਈਸ ਤੇ ਕਾਟਨ ਦੇ ਦੁਪੱਟਾ ਸੂਟ ਲੈ ਕੇ ਆਏ ਹਾਂ ਜੀ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ। ਜਿਹੜਾ ਵੀ ਰੇਟ ਹੁੰਦਾ ਸੂਟ ਹੋਏਗਾ, ਸਕਰੀਨ ਉੱਤੇ ਰੇਟ ਦੇ ਦਾਂਗੇ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਆ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਵਾਈਟ ਕਲਰ ਦਾ ਤੇ ਚਿਕਨ ਦਾ ਵਰਕ ਹੋਇਆ ਹੋਇਆ ਹੈ ਤੇ ਪ੍ਰਿੰਟ ਸੂਟ ਹੈ ਤੇ ਪਲੇਨ ਬਾਟਮ ਹੈ ਵਿਦ ਦੁਪੱਟਾ ਹੈ ਜੀ। ਬਹੁਤ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਹੈ ਤੇ ਬਹੁਤ ਸੋਹਣਾ ਵਾਈਟ ਕਲਰ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਏਗਾ ਜੀ ਫਰੰਟ ਤੇ, ਇਹ ਵਾਲਾ ਆਏਗਾ ਜੀ ਘੇਰੇ ਦੇ ਉੱਤੇ। ਬਹੁਤ ਸੋਹਣਾ ਚਿਕਨ ਵਰਕ ਹੋਇਆ ਹੋਇਆ ਹੈ ਵਿਦ ਸਿੱਪੀ ਦੇ ਨਾਲ ਸਾਰੀ ਸ਼ਰਟ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਦੇਖਦੇ ਹੋ ਸ਼ਰਟ ਦਾ ਬਹੁਤ ਸੋਹਣਾ ਪ੍ਰਿੰਟ ਹੈ ਤੇ ਆਫ ਵਾਈਟ ਕਲਰ ਹੈ ਜੀ। ਵਾਈਟ ਕਲਰ ਨਹੀਂ ਹੈਗਾ ਜੀ, ਆਫ ਵਾਈਟ ਕਲਰ ਹੈ। ਤੇ ਇਹਦੇ ਨਾਲ ਇਹ ਵਾਲੀ ਬਾਟਮ ਹੈ ਜੀ। 2.5 ਮੀਟਰ ਦੀ ਕੱਟ ਆਏਗੀ ਜੀ ਬਾਟਮ ਦੀ ਤੇ 2.5 ਮੀਟਰ ਦੀ ਹੀ ਕੱਟ ਆਏਗੀ ਸ਼ਰਟ ਦੀ। ਤੇ ਇਹਦੇ ਨਾਲ ਬਹੁਤ ਸੋਹਣਾ ਚਿਕਨ ਦਾ ਹੀ ਦੁਪੱਟਾ ਹੈ। ਚਿਕਨ ਦੇ ਦੁਪੱਟੇ ਤੇ ਐਦਾਂ ਦਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕਟ ਵਰਕ ਦੇ ਨਾਲ ਬਹੁਤ ਜ਼ਿਆਦਾ ਸਫਾਈ ਤੇ ਚਿਕਨ ਹੈ, ਤੁਸੀਂ ਦੇਖ ਸਕਦੇ ਹੋ। ਸਾਰਾ ਦੁਪੱਟਾ ਕਵਰ ਹੁੰਦਾ ਹੈ ਜੀ ਐਦਾਂ ਵਰਕ ਦੇ ਨਾਲ। ਇਹਦੇ ਵਿੱਚ ਇਹੀ ਕਲਰ ਆਂਦਾ ਹੈ ਜੀ, ਆਫ ਵਾਈਟ ਕਲਰ ਹੀ ਆਂਦਾ ਹੈ। ਇਹਦੇ ਵਿੱਚ ਥੋੜੀ ਜਿਹੀ ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ। ਤੁਸੀਂ ਦੇਖ ਸਕਦੇ ਹੋ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪਿਓਰ ਕਾਟਨ ਦੇ ਉੱਤੇ ਬਣਿਆ ਹੋਇਆ ਤੇ ਐਦਾਂ ਦੀ ਲੁੱਕ ਆ ਰਹੀ ਹੈ ਜੀ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਔਰ ਬਹੁਤ ਸੋਹਣਾ ਕਾਟਨ ਦਾ ਦੁਪੱਟਾ ਸੂਟ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਤੇ ਐਦਾਂ ਦੀ ਨੈਕ ਦੇ ਉੱਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਪੂਰਾ ਸਫਾਈ ਤੇ ਵਰਕ ਹੈ ਤੇ ਬਹੁਤ ਸੋਹਣਾ ਸੂਟ ਹੈ ਜੀ। ਜਿਹੜਾ ਵੀ ਆਪਾਂ ਰੇਟ ਦਵਾਂਗੇ ਉਹੀ ਰੇਟ ਦੇ ਸੂਟ ਨੇ ਜੀ ਤੇ ਪੱਕੇ ਰੰਗਾਂ ਵਾਲੇ ਸੂਟ ਨੇ ਜੀ, ਪਿਓਰ ਕਾਟਨ ਦੇ ਉੱਤੇ।
ਪਿਓਰ ਕਾਟਨ ਦੇ ਉੱਤੇ ਪੱਕੇ ਰੰਗਾਂ ਵਾਲੇ ਸੂਟ ਨੇ ਜੀ। ਕੋਈ ਵੀ ਕਲਰ ਵਗੈਰਾ ਫੇਡ ਨਹੀਂ ਹੋਊਗਾ। ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਕੁਆਲਿਟੀ ਦਾ ਦਵਾਂਗੇ ਤੇ ਪੂਰਾ ਵਧੀਆ ਸਟੱਫ ਦਵਾਂਗੇ ਜੀ। ਤੇ ਐਦਾਂ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਨੈਕ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਵਰਕ ਦੇ ਨਾਲ ਤੇ ਐਦਾਂ ਹੀ ਦਿੱਤੀ ਹੋਈ ਹੈ ਘੇਰੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਘੇਰੇ ਤੇ ਜੀ। ਬਾਟਮ 2.5 ਮੀਟਰ ਦੀ ਬਾਟਮ ਹੈ ਤੇ 2.5 ਮੀਟਰ ਦੀ ਹੀ ਬਾਟਮ ਹੈ ਤੇ 2.5 ਮੀਟਰ ਦੀ ਹੀ ਸ਼ਰਟ ਹੈ ਜੀ ਤੇ 2.5 ਮੀਟਰ ਦਾ ਹੀ ਦੁਪੱਟਾ ਹੈ। ਪੂਰਾ ਖੁੱਲਾ ਡੁੱਲਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਕਾਟਨ ਦਾ ਤੇ ਨਾਲ ਬਹੁਤ ਸੋਹਣੀ ਲੈਸਿਸ ਦਿੱਤੀ ਹੋਈ ਹੈ ਜੀ। ਦੋਨੋਂ ਸਾਈਡ ਤੇ ਐਦਾਂ ਦੀ ਲੈਸਿਸ ਦਿੱਤੀ ਹੋਈ ਆ ਤੇ ਬਹੁਤ ਪਿਆਰਾ ਸੂਟ ਹੈ ਜੀ। ਪੂਰਾ ਆਰਾਮਦਾਇਕ ਸਟੱਫ ਹੈ, ਤੁਸੀਂ ਦੇਖ ਸਕਦੇ ਹੋ ਤੇ ਐਦਾਂ ਦੀ ਲੁੱਕ ਆ ਰਹੀ ਹੈ ਜੀ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ ਤੇ ਵੀ। ਨੈਕ ਡਿਜ਼ਾਈਨ ਕੀਤੀ ਹੋਈ ਹੈ ਬਹੁਤ ਜ਼ਿਆਦਾ ਸੋਹਣੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣੀ ਇਹਦੀ ਨੈਕ ਡਿਜ਼ਾਈਨਿੰਗ ਹੈ ਤੇ ਨਾਲ ਵਰਕ ਦਿੱਤਾ ਹੋਇਆ ਹੈ ਜੀ ਨੈਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ ਸੂਟ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਤੇ ਐਦਾਂ ਹੀ ਕੀਤਾ ਹੋਇਆ ਘੇਰੇ ਦੇ ਉੱਤੇ ਇਹ ਵਾਲੀ ਤੇ ਇਹ ਵਾਲੀ ਹੈਗੀ ਬਾਟਮ ਤੇ ਬਹੁਤ ਜ਼ਿਆਦਾ ਸੋਹਣਾ ਦਿੱਤਾ ਹੋਇਆ ਜੀ ਇਹਦਾ ਨੈਕ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਨੇ ਜੀ ਆਪਣੇ ਕੋਲ ਬਹੁਤ ਹੀ ਪਿਆਰੇ। ਪੀਚ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਇਹਦੇ ਨੈਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਕੀਤਾ ਹੋਇਆ ਨੈਕ ਦੇ ਉੱਤੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹ ਵਾਲੇ ਸੂਟ ਦੀ। ਤੇ ਵਾਲਾ ਆਏਗਾ ਜੀ ਘੇਰੇ ਤੇ, ਜਿੱਦਾਂ ਹੀ ਘੇਰੇ ਤੇ ਹੈ ਡਿਜ਼ਾਈਨਿੰਗ ਉਦਾਂ ਹੀ ਕੀਤੀ ਹੋਈ ਹੈ ਬੈਕ ਸਾਈਡ ਦੇ ਉੱਤੇ।
ਤੇ ਇਹ ਵਾਲੀ ਆਏਗੀ ਇਹਦੀ ਬਾਟਮ, ਇਹ ਵਾਲੀ ਆਏਗੀ ਜੀ ਇਹਦੀ ਬਾਟਮ। ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਤੇ ਬਹੁਤ ਸੋਹਣਾ ਦੁਪੱਟਾ ਹੈ ਜੀ ਇਹਦਾ ਵੀ, ਖੁੱਲਾ ਡੁੱਲਾ ਪੂਰਾ 2.5 ਮੀਟਰ ਦੇ ਦੁਪੱਟੇ ਸਾਰੇ ਹੀ ਸੂਟਾਂ ਦੇ ਨਾਲ। ਤੇ ਐਦਾਂ ਦੀ ਪ੍ਰਿੰਟਿੰਗ ਹੈ ਜੀ ਬਹੁਤ ਸੋਹਣੀ। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਕਲਰ ਹੈ ਤੇ ਇੱਕ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਗ੍ਰੇ ਕਲਰ ਹੈ। ਇੱਕ ਆਪਣੇ ਕੋਲ ਇਹ ਵਾਲਾ ਗ੍ਰੇ ਕਲਰ ਹੈ ਜੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਕਲਰ ਪਸੰਦ ਹੈ ਤਾਂ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਡਿਜ਼ਾਈਨਿੰਗ ਸੇਮ ਆਏਗੀ ਜੀ, ਬਸ ਕਲਰ ਦਾ ਹੀ ਫਰਕ ਆਏਗਾ। ਤੇ ਇਹਦਾ ਵੀ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ। ਤੇ ਐਦਾਂ ਦਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਸੋਹਣੀ ਦੁਪੱਟੇ ਦੇ ਉੱਤੇ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਕਲਰ ਇਹਦੇ ਵਿੱਚ ਇਹ ਵਾਲਾ ਹੈ ਜੀ, ਥੋੜਾ ਜਿਹਾ ਲਾਈਟ ਕਲਰ ਹੈ, ਥੋੜਾ ਜਿਹਾ ਡਾਰਕ ਗ੍ਰੇ ਕਲਰ ਹੈ। ਤੇ ਇੱਕ ਆਪਣੇ ਕੋਲ ਇਹ ਵਾਲਾ ਚਿਕਨ ਦੇ ਵਰਕ ਵਾਲਾ ਸੂਟ ਹੈ ਜੀ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਇਹ ਵਾਲਾ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸਕਾਈ ਕਲਰ ਦਾ ਸੂਟ ਹੈ ਤੇ ਬਹੁਤ ਸੋਹਣਾ ਕੀਤਾ ਹੋਇਆ ਕੰਮ। ਇਹ ਵਾਲਾ ਆਏਗਾ ਜੀ ਘੇਰੇ ਤੇ ਬਹੁਤ ਸੋਹਣਾ ਕੰਮ ਤੇ ਸਾਰੀ ਸ਼ਰਟ ਦੇ ਵਿੱਚ ਇਦਾਂ ਲਸਰਾਂ ਪਈਆਂ ਹੋਈਆਂ ਨੇ ਜੀ ਵਰਕ ਦੀਆਂ। ਤੇ ਇਹ ਵਾਲਾ ਆਏਗਾ, ਤੇ ਇਹ ਵਾਲੀ ਆਏਗੀ ਜੀ ਬਾਟਮ ਤੇ ਇਹਦੇ ਨਾਲ ਵੀ ਬਹੁਤ ਸੋਹਣਾ ਕਾਟਨ ਦਾ ਹੀ ਦੁਪੱਟਾ ਹੈ। ਦੁਪੱਟੇ ਤੁਹਾਨੂੰ ਸਾਰੇ ਹੀ ਸੂਟਾਂ ਨਾਲ ਖੁੱਲੇ ਡੁੱਲੇ ਮਿਲਣਗੇ ਜੀ। ਇੱਕ ਆਪਾਂ ਇਹ ਵਾਲਾ ਸੂਟ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ, ਉਹੀ ਵੀਡੀਓ ਦੇਖ ਕੇ ਉਹਨਾਂ ਨੇ ਸੇਮ ਕਲਰ ਮੰਗਵਾਇਆ ਹੈ ਜੀ। ਤੁਸੀਂ ਵੀ ਸੇਮ ਕਲਰ ਮੰਗਵਾ ਸਕਦੇ ਹੋ। ਤੁਸੀਂ ਵੀ ਇਹਦੇ ਵਿੱਚ ਇੱਕ ਬਲੂ ਕਲਰ ਹੈ ਤੇ ਇੱਕ ਮਜੈਂਟਾ ਕਲਰ ਹੈ ਜੀ, ਦੋ ਕਲਰ ਦੇ ਸੂਟ ਨੇ ਆਪਣੇ ਕੋਲ। ਜੇ ਤੁਹਾਨੂੰ ਇਹ ਵਾਲਾ ਚਾਹੀਦਾ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, 2, 3, 4 ਜਿੰਨੇ ਵੀ ਸੂਟ ਤੁਸੀਂ ਲੈਣੇ ਨੇ ਇਹ ਵਾਲੇ ਸੂਟ ਦੇ ਵਿੱਚ ਮਿਲ ਜਾਣਗੇ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਮਜੈਂਟਾ ਦਾ ਕਲਰ ਹੈ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਇਹ ਵਾਲਾ ਆਏਗਾ ਜੀ ਘੇਰੇ ਤੇ ਬਹੁਤ ਸੋਹਣਾ ਫਲਾਵਰ ਤੇ ਇਹ ਵਾਲਾ ਆਏਗਾ ਨੈਕ ਦੇ ਉੱਤੇ ਤੇ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ।
ਤੇ ਬੈਕ ਸਾਈਡ ਤੇ ਵੀ ਐਦਾਂ ਦਾ ਹੀ ਫਲਾਵਰ ਬਣਿਆ ਹੋਇਆ। ਜੇ ਤੁਹਾਨੂੰ ਦੋ ਸੂਟ ਚਾਹੀਦੇ ਨੇ, ਤਿੰਨ ਸੂਟ ਚਾਹੀਦੇ ਨੇ, ਤਾਂ ਆਪਾਂ ਤੁਹਾਨੂੰ ਦੇ ਦਾਂਗੇ ਜੀ। ਆਪਣੇ ਕੋਲ ਇਹ ਵਾਲੇ ਸੂਟ ਕਾਫੀ ਨੇ ਜੀ, ਤੁਸੀਂ ਮੰਗਵਾ ਸਕਦੇ ਹੋ। ਪਲੇਨ ਪਲੇਨ ਬਾਟਮ ਹੈ ਜੀ ਇਹਦੀ ਤੇ ਮਸਲੀਨ ਦਾ ਬਹੁਤ ਸੋਹਣਾ ਦੁਪੱਟਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਹੈ ਜੀ ਤੇ ਐਦਾਂ ਦੀ ਡਿਜ਼ਾਈਨਿੰਗ ਹੈ ਜੀ। ਇਹ ਸੀ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.